ਇਕੱਠੇ ਕਰਕੇ ਪੁੱਛਿਆ ਵੀ ਤੂੰ ਦੱਸ ਤੇਰੀ ਜ਼ਮੀਨ ਕਿੰਨੀ ਆਈ ਹੈ? ਕਹਿੰਦਾ ਮੇਰਾ ਤਾਂ ਮਰਲਾ ਵੀ ਨਹੀਂ ਆਇਆ ਜੀ। ਜਿਨ੍ਹਾਂ ਦੀ ਇੱਕ ਇੰਚ ਜਗ੍ਹਾ ਨਹੀਂ ਆਈ, ਉਹ ਇਹਦੇ ਫਾਇਦੇ ਗਿਣਾ ਰਹੇ ਹੈ। ਜਿਹੜੇ ਭਮੱਕੜ ਆਮ ਆਦਮੀ ਪਾਰਟੀ ਦੇ ਬਣੇ ਹੋਏ ਆ, ਉਹ ਆਪਣੀਆਂ ਜ਼ਮੀਨਾਂ ਲਿਖ ਕੇ ਦੇ ਦੇਣ ਸਰਕਾਰ ਨੂੰ।
ਓਏ ਥੋੜਾ ਢੰਗ ਨਾਲ ਗੱਲ ਕਰ। ਢੰਗ ਭਮੱਕੜਾਂ ਦੀ ਗੱਲ ਨੂੰ ਤੂੰ ਗੱਲ ਸੁਣ ਲੈ ਮੇਰੀ। ਬਿਲਕੁਲ ਨਹੀਂ ਜੀ, ਭਮੱਕੜਾਂ ਵਾਲੀ ਗੱਲ ਕੋਈ ਨਹੀਂ ਜੀ ਇਹਦੇ ਵਿੱਚ। ਗੱਲ ਇਹ ਹੈ ਜੀ, ਗੱਲ ਦੇਖੋ, ਗੱਲ ਭਮੱਕੜਾਂ ਵਾਲੀ ਗੱਲ
ਨੂੰ ਰੱਖਣ ਦਾ ਬਾਈ ਜੀ ਟਾਈਮ ਮਿਲੂਗਾ, ਤੁਸੀਂ ਕਿਵੇਂ ਵਿਰੋਧ ਕਰ ਸਕਦੇ ਹੋ? ਨਹੀਂ ਨਹੀਂ ਬਾਈ ਜੀ, ਰਾਈਟ ਆ ਉਹਨਾਂ ਦਾ, ਭਾਜੀ ਉਹਨਾਂ ਦਾ ਰਾਈਟ ਹੈ, ਬੋਲਣ ਦਿਓ ਉਹਨਾਂ ਨੂੰ। ਨਹੀਂ ਨਹੀਂ
ਨਹੀਂ ਜੀ, ਨਹੀਂ, ਗੱਲ ਗੱਲ ਦੇਖੋ,
ਤੁਹਾਡੀ ਨਹੀਂ ਨਹੀਂ, ਤੁਸੀਂ ਇਹਦੇ ਸਮਰਥਨ ਚੋਂ ਜੀ, ਪਾਲਿਸੀ ਦੇ ਸਮਰਥਨ ਚੋਂ?
ਗੱਲ ਦਾ ਇਹ ਆ ਵੀ
ਬਾਈ ਜੀ ਇੱਕ ਮਿੰਟ, ਚਲੋ ਚਲੋ, ਇੱਕ ਮਿੰਟ ਇੱਕ ਮਿੰਟ, ਤੁਸੀਂ ਸਮਰਥਨ ਕਰਦੇ ਹੋ ਜੀ ਪਾਲਿਸੀ ਦਾ?
ਉਹ ਜ਼ਮੀਨਾਂ ਦੀ, ਮੇਰੀ ਮੇਰੀ ਗੱਲ ਸੁਣੋ, ਜ਼ਮੀਨਾਂ ਦੇ ਅਸੀਂ ਹੱਕ 'ਚ ਆ, ਸਾਰੀ ਚੀਜ਼ ਦੇ ਆਪਾਂ ਹੱਕ 'ਚ ਆ। ਗੱਲ ਇਹ- ਗੱਲ ਇਹ ਆ, ਬਿਲ ਗੱਲ ਸੁਣੋ ਜੀ, ਇੱਕ ਮਿੰਟ ਜੀ, ਮੈਂ
ਲੈਂਡ ਪੂਲਿੰਗ ਪਾਲਿਸੀ ਦੇ ਹੱਕ ਚੋਂ ਜੀ ਤੁਸੀਂ? ਇੱਕ ਮਿੰਟ ਜੀ, ਮੈਂ
ਨਹੀਂ, ਜਾਂ ਤੂੰ ਚੱਡੇ ਨੂੰ ਲੈ ਕੇ ਆਉਂਗਾ ਯਾਰ, ਅਸੀਂ ਵਿਰੋਧ ਕਰੂੰਗਾ ਉਹਦਾ?
ਮੈਂ ਬਿਲਕੁਲ ਗੱਲ ਮੈਂ ਤੁਹਾਡੀ ਇੱਕ ਮਿੰਟ ਜੀ, ਗੱਲ ਸੁਣੋ ਜੀ, ਇੱਕ ਮਿੰਟ, ਇੱਕ ਮਿੰਟ ਜੀ।
ਅਸੀਂ ਵਿਰੋਧ ਕਰਦੇ ਚੰਗੇ ਨਹੀਂ ਲੱਗਦੇ ਉਹਦਾ।
ਇੱਥੇ ਇੱਥੇ ਵੀਹ ਜਣੇ ਖੜੇ ਆ। ਐਮਐਲਏ ਸਾਹਿਬ ਨੇ ਸਾਰੇ ਬੰਦੇ ਬੁਲਾਏ, ਸਾਰਿਆਂ ਨੂੰ ਬੁਲਾ ਕੇ ਵੀ ਜਿਨ੍ਹਾਂ ਨੂੰ ਚੰਗੀ ਲੱਗਦੀ ਹੈ ਪਾਲਿਸੀ ਸਮਝ ਲਓ, ਜਿਨ੍ਹਾਂ ਨੂੰ ਚੰਗੀ ਲੱਗਦੀ ਹੈ ਸਮਝ ਲਓ, ਜਿਨ੍ਹਾਂ ਨੇ ਨਹੀਂ ਦੇਣੀ, ਸਰਕਾਰ ਦੀ ਇੱਕ ਹਦਾਇਤ ਹੈ ਵੀ ਜ਼ਮੀਨ ਧੱਕੇ ਨਾਲ ਨਹੀਂ ਲਈ ਜਾਊਗੀ। ਜ਼ਮੀਨ ਧੱਕੇ ਨਾਲ ਨਹੀਂ ਲਈ। ਨਹੀਂ, ਗੱਲ ਸੁਣੋ ਜੀ, ਉਹਦੇ ਵਿੱਚ ਬਿਲਕੁਲ ਸਾਫ਼ ਕਲੀਅਰ ਕਿਹਾ ਉਹਨਾਂ ਨੇ ਵੀ
ਸਰਕਾਰ ਨੇ ਜਿਹੜੇ ਬੰਦੇ ਜੀ ਐਡ ਦੇ ਵਿੱਚ, ਪੋਸਟਰ ਦੇ ਵਿੱਚ ਲਾਏ ਸੀ, ਉਹ ਵੀ ਮੁੱਕਰ ਗਏ ਜੀ। ਉਹ ਕਹਿੰਦੇ ਅਸੀਂ ਕਿਹਾ ਨਹੀਂ, ਪਰ ਸਰਕਾਰ ਕਹਿੰਦੀ ਸਮ- ਕਿਸਾਨਾਂ ਦਾ ਸਮਰਥਨ ਮਿਲਿਆ।
ਸਰਕਾਰ।